ਕਿਸਾਨ ਜਥੇਬੰਦੀਆਂ ਦੀ ਪੰਜਾਬ ਭਵਨ ਦੇ ਵਿੱਚ ਅੱਜ ਇੱਕ ਮੀਟਿੰਗ ਹੋਈ ਹੈ। ਉਸ ਤੋਂ ਬਾਅਦ ਸੈਕਟਰੀਏਟ ਦੇ ਵਿੱਚ ਹਰਿਆਣਾ ਦੇ ਡੀਜੀ ਨਾਲ ਗੱਲਬਾਤ ਹੋਈ ਹੈ। ਜਿਹੜੇ ਨੌਜਵਾਨ ਗ੍ਰਿਫਤਾਰ ਕੀਤੇ ਹੋਏ ਹਰਿਆਣਾ ਦੇ ਵਿੱਚ, ਉਹਨਾਂ ਨੂੰ ਛੱਡਣ ਦੇ ਨਾਲ ਕੀ ਗੱਲਬਾਤ ਹੋਈ? ਸਾਡੇ ਨਾਲ Jagjit Singh Dallewal ਨੇ। ਡੱਲੇਵਾਲ ਸਾਹਿਬ, ਖਾਸ ਗੱਲਬਾਤ ਕੀ ਹੋਈ ਹੈ ਔਰ ਕਿਹਦੇ ਤੇ ਪੇਚ ਅੜਿਆ ਜਾਂ ਵਧੀਆ ਰਿਹਾ ਮਾਹੌਲ?
ਪੇਚ ਤਾਂ ਅੜਨ ਵਾਲੀ ਕੋਈ ਗੱਲ ਨਹੀਂ ਸੀ ਬਹੁਤੀ। ਦੇਖੋ, ਮੁੱਦੇ ਨੇ, ਮਸਲੇ ਨੇ ਸਾਰੇ, ਮਤਲਬ ਚਰਚਾਵਾਂ ਹੁੰਦੀਆਂ ਨੇ, ਪਰਚੇ ਕਿੰਨੇ ਹੋਏ ਨੇ, ਕਿੱਥੇ ਕਿੱਥੇ ਹੋਏ ਨੇ, ਕੀ ਕੁਛ ਹੈ, ਬਹੁਤ ਕੁਛ ਹੈ। ਸਵਾਲ ਇਹ ਆ ਕਿ ਅਸੀਂ ਕਹਿੰਦੇ ਆ ਕਿ ਸਾਡੇ ਬਿਲਕੁਲ ਮਤਲਬ ਗੈਰ ਕਾਨੂੰਨੀ ਨੇ, ਨਾਜਾਇਜ਼ ਨੇ, ਸਾਡੇ ਨੌਜਵਾਨ ਜੇਲ੍ਹਾਂ 'ਚ ਬੰਦ ਕੀਤੇ ਹੋਏ ਨੇ। ਹਾਂ, ਤਾਂ ਉਹਦੇ ਤੇ ਚਰਚਾ ਹੋਣੀ ਸੀ, ਸੁਭਾਵਿਕ ਸੀ। ਲੇਕਿਨ ਇਹ ਜ਼ਰੂਰ ਹੈ ਕਿ ਹਰਿਆਣੇ ਦੇ ਜਿਹੜੇ ਸਮਰੱਥ ਅਧਿਕਾਰੀ ਸੀ, ਕੰਪੀਟੈਂਟ ਅਥਾਰਟੀਜ਼, ਉਹਨਾਂ ਨੇ ਬਹੁਤ ਪੋਜ਼ਿਟਿਵ ਮਾਹੌਲ ਦੇ ਵਿੱਚ ਸਾਡੇ ਨਾਲ ਗੱਲਬਾਤ ਕੀਤੀ ਹੈ। ਕਿਤੇ ਵੀ ਕੋਈ ਮਤਲਬ ਕਨਫਲਿਕਟ ਵਾਲੀ ਗੱਲ ਨਹੀਂ ਬਣੀ, ਵਧੀਆ ਮਾਹੌਲ 'ਚ ਗੱਲ ਹੋਈ ਹੈ। ਉਹਨਾਂ ਨੇ ਸਾਡੇ ਕੋਲੋਂ ਥੋੜ੍ਹਾ ਸਮਾਂ ਮੰਗਿਆ ਸਾਡੀ ਡਿਮਾਂਡ ਨੂੰ ਲੈ ਕੇ। ਜਦੋਂ ਉਹਨਾਂ ਨੇ ਥੋੜ੍ਹਾ ਸਮਾਂ ਮੰਗਿਆ, ਉਹਨਾਂ ਨੂੰ ਅਸੀਂ ਸਮਾਂ ਦਿੱਤਾ ਹੈ। ਅਸੀਂ ਕਿਹਾ ਵੀ ਸੋਲਾਂ ਤਰੀਕ ਤੱਕ, ਉਹਨਾਂ ਨੇ ਜਿੰਨਾ ਸਮਾਂ ਮੰਗਿਆ ਉਹ ਸੋਲਾਂ ਤਰੀਕ ਤੱਕ ਬਣਦਾ ਹੈ, ਅਸੀਂ ਸੋਲਾਂ ਤਰੀਕ ਤੱਕ ਦਾ ਸਮਾਂ ਉਹਨਾਂ ਨੂੰ ਦਿੱਤਾ ਹੈ। ਇਹ ਕਲੀਅਰ ਹੈ ਕਿ ਜੇ ਸੋਲਾਂ ਤਰੀਕ ਤੱਕ ਮਤਲਬ ਉਮੀਦ ਕਰਦੇ ਹਾਂ ਕਿ ਜਿਸ ਮਾਹੌਲ 'ਚ ਗੱਲਬਾਤ ਹੋਈ ਆ, ਉਹ ਨੌਜਵਾਨ ਬਾਹਰ ਆ ਜਾਣੇ ਚਾਹੀਦੇ ਨੇ, ਆਉਣਗੇ। ਅਗਰ ਨਹੀਂ, ਕੋਈ ਟਾਲ ਮਟੋਲ ਦੀ ਨੀਤੀ ਆਉਂਦੀ ਹੈ ਸਾਹਮਣੇ, ਫਿਰ ਮਜਬੂਰੀ ਬਸ ਸਾਨੂੰ ਮਤਲਬ ਨੈਕਸਟ ਡੇ ਮਤਲਬ ਰੇਲ ਰੋਕੂ ਪ੍ਰੋਗਰਾਮ ਕਰਨਾ ਪੈ ਸਕਦਾ ਹੈ। ਨਾਲ ਸਾਡੀ ਇੱਕ ਗੱਲ ਇਹ ਵੀ ਆਈ ਸੀਗੀ ਕਿ ਅਸੀਂ ਇੱਕ ਉਹਨਾਂ ਨੂੰ ਕਿਹਾ ਕਿ ਜਿਹੜਾ ਸਾਡਾ ਨੌਜਵਾਨ ਅਨੀਸ਼ ਖਟਕੜ ਜਿਹੜਾ ਜੀਂਦ ਜੇਲ੍ਹ 'ਚ ਬੰਦ ਹੈ, ਉਹ ਉੱਨੀ ਤਰੀਕ ਤੋਂ ਬੰਦ ਹੈ ਤੇ ਉਹਦੇ ਤੋਂ ਹੀ ਉਹ ਅਨਸ਼ਨ ਤੇ ਹੈ। ਦੇਖੋ, ਜਿਹੜੇ ਬੱਚੇ ਨੇ ਇੰਨੇ ਸਮੇਂ ਤੋਂ ਰੋਟੀ ਨਹੀਂ ਖਾਧੀ, ਕੁਛ ਨਹੀਂ ਖਾਧਾ ਪੀਤਾ ਉੱਥੇ, ਉਹਦੀ ਤਾਂ ਸਿਹਤ ਬਹੁਤ ਵਿਗੜ ਗਈ ਹੋਏਗੀ। ਉਹਦਾ ਫਾਦਰ ਸਾਹਿਬ ਅੱਜ ਆਏ, ਉਹਨਾਂ ਨੇ ਦੱਸਿਆ ਕਿ ਉਹਦਾ ਮਤਲਬ weight ਵੀਹ ਬਾਈ ਕਿਲੋ ਲਾਸ ਹੋ ਗਿਆ। ਜਿਹੜੇ ਨੌਜਵਾਨ ਦਾ ਵੀਹ ਬਾਈ ਕਿਲੋ weight loss ਹੋ ਗਿਆ, ਉਹਦੇ ਪੱਲੇ ਕੀ ਰਿਹਾ ਹੋਵੇਗਾ? ਤੋ ਉਹਦੇ ਲਈ ਅਸੀਂ ਮਤਲਬ ਜਿਹੜੇ ਅਥਾਰਟੀਜ਼ ਦੇ ਨਾਲ ਗੱਲ ਹੋਈ ਹੈ, ਉਹਨਾਂ ਦੇ ਨਾਲ ਅਸੀਂ ਗੱਲ ਰੱਖੀ ਸੀ ਕਿ ਬਈ ਇਹ ਪਰਿਵਾਰ ਨੂੰ ਉੱਥੇ ਉਹਦੀ ਮੁਲਾਕਾਤ ਕਿਉਂ ਨਹੀਂ ਕਰਨ ਦਿੱਤੀ ਜਾ ਰਹੀ। ਤੋ ਅਥਾਰਟੀਜ਼ ਨੇ ਗੱਲ ਰੱਖੀ ਹੈ ਕਿ ਨਹੀਂ ਜੀ, ਇਹ ਤਾਂ ਕੋਈ ਗੱਲ ਨਹੀਂ ਹੈ। ਤਾਂ ਉਹਦੇ 'ਚੋਂ ਅਸੀਂ ਕਿਹਾ ਵੀ ਅਸੀਂ ਉਹ ਡੈਪੂਟੇਸ਼ਨ ਜਾਵਾਂਗੇ ਉਹਦੀ ਮੀਟਿੰਗ ਕਰਨ, ਮੁਲਾਕਾਤ ਕਰਨ, ਤੇ ਉਹਨਾਂ ਨੇ ਸਾਡੇ ਨਾਲ ਮਤਲਬ ਸਹਿਮਤੀ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਮਤਲਬ ਜੇਲ੍ਹ ਪ੍ਰਸ਼ਾਸਨ ਨਾਲ ਗੱਲਬਾਤ ਕਰਕੇ ਟਾਈਮ ਤੁਹਾਡਾ ਸੈੱਟ ਕਰ ਦਿੰਦੇ ਹਾਂ। ਉਹ ਸਾਨੂੰ ਮਤਲਬ ਅੱਜ ਕੱਲ੍ਹ ਤੱਕ ਮਤਲਬ ਟਾਈਮ ਸੈੱਟ ਕਰਕੇ ਸੁਬਾਹ ਤੱਕ ਉਹ ਦੱਸ ਦੇਣਗੇ। ਜਿਹੜਾ ਟਾਈਮ ਸਾਨੂੰ ਉਹ ਦਿੰਦੇ ਨੇ, ਉਸ ਟਾਈਮ ਦੇ ਉੱਤੇ ਅਸੀਂ ਇੱਕ ਡੈਪੂਟੇਸ਼ਨ ਬਕਾਇਦਾ ਲੈ ਕੇ ਜਾਵਾਂਗੇ।
ਜੀ ਡੱਲੇਵਾਲ ਸਾਹਿਬ, ਪੰਜਾਬ ਦੇ ਅਧਿਕਾਰੀਆਂ ਨਾਲ ਪਹਿਲਾਂ ਵੀ ਤੁਹਾਡੀ ਮੀਟਿੰਗ ਹੋਈ ਸੀ, ਉਦੋਂ ਕੀ ਗੱਲਬਾਤ ਹੋਈ? ਔਰ ਦੂਜੇ ਪਾਸੇ ਅੱਜ ਤੁਸੀਂ ਡੀਜੀ ਹਰਿਆਣੇ ਦੇ ਨਾਲ ਬੈਠੇ ਹੋ, ਉਹਨਾਂ ਨੇ ਵੀ ਸ਼ਾਇਦ ਜਿੱਥੋਂ ਤੱਕ ਗੱਲਬਾਤ ਅੰਦਰ ਪਤਾ ਲੱਗੀ, ਇਹ ਵੀ ਗੱਲ ਹੋਈ ਹੈ ਵੀ ਤੁਸੀਂ ਲੀਗਲ ਤਰੀਕੇ ਨਾਲ ਆਓ, ਅਸੀਂ ਉਹਨਾਂ ਨੂੰ ਛੱਡ ਦੇਵਾਂਗੇ ਨੌਜਵਾਨਾਂ ਨੂੰ।
ਨਹੀਂ, ਉਹ ਜਿਹੜੀ ਮਤਲਬ ਇਹੋ ਜਿਹੀਆਂ ਕੋਈ ਗੱਲਾਂ ਬਾਤਾਂ ਨਹੀਂ ਹੈਗਾ। ਮਤਲਬ ਜਿਹੜੀ ਸਾਫ਼ ਗੱਲ ਆ ਉਹ ਤਾਂ ਇਹ ਹੈ ਕਿ ਉਹਨਾਂ ਨੇ ਸਾਥੋਂ ਸਮਾਂ ਮੰਗਦੇ ਸੀ। ਅਸੀਂ ਸੋਚਦੇ ਸੀ ਵੀ ਸਮਾਂ ਤਾਂ ਫਿਰ ਸਾਨੂੰ ਬਹਿ ਕੇ ਵਿਚਾਰਨਾ ਪਏਗਾ ਆਪਸ ਵਿੱਚ। ਉਹ ਅਸੀਂ ਬੈਠ ਕੇ ਇੱਥੇ ਮੀਟਿੰਗ ਹੋਈ ਹੈ, ਤੁਸੀਂ ਦੇਖਿਆ ਹੀ ਹੋਵੇਗਾ, ਸਾਰੀ ਪ੍ਰੈਸ ਨੇ ਦੇਖਿਆ ਹੋਵੇਗਾ। ਸਾਡੀ ਬੈਠ ਕੇ ਆਪਸ ਵਿੱਚ ਮੀਟਿੰਗ ਹੋਈ ਹੈ, ਅੱਧਾ ਘੰਟਾ ਵੀਹ ਮਿੰਟ, ਉਹਦੇ 'ਚੋਂ ਅਸੀਂ ਫੈਸਲਾ ਲਿਆ ਸੀ। ਉਹ ਫੈਸਲਾ ਲੈਣ ਤੋਂ ਬਾਅਦ ਫਿਰ ਉਹਨਾਂ ਦਾ ਮੈਸੇਜ ਲੈ ਕੇ ਇੱਥੇ ਮਤਲਬ ਪੰਜਾਬ ਦੇ ਸਾਡੇ ਜਿਹੜੇ ਸੀਨੀਅਰ ਅਧਿਕਾਰੀ ਸਰਦਾਰ ਜਸਕਰਨ ਸਿੰਘ ਹੋਰੀ, ਨਰਿੰਦਰ ਭਾਰਗਵ ਜੀ ਹੋਰੀ, ਸਾਡੇ ਪਟਿਆਲੇ ਦੇ ਆਈ ਜੀ ਸਾਹਿਬ, ਉਹ ਆਏ ਵੀ ਸੀ ਇੱਥੇ, ਉਹਨਾਂ ਨਾਲ ਸਾਡੀ ਮੀਟਿੰਗ ਹੋਈ। ਉਸ ਤੋਂ ਬਾਅਦ ਉਹਨਾਂ ਨੇ ਫਿਰ ਸਾਡੇ ਨਾਲ ਮਤਲਬ ਜਦੋਂ ਮੀਟਿੰਗ ਹੋਈ, ਉਹਦੇ 'ਚ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਤੁਹਾਡੀਆਂ ਮੰਗਾਂ, ਜਿਹੜਾ ਤੁਹਾਡਾ ਤਰੀਕ ਹੈ, ਉਹ ਇੱਕ ਹਫ਼ਤੇ ਦਾ ਸਮਾਂ ਉਹ ਮੰਗਦੇ ਨੇ। ਇੱਕ ਹਫ਼ਤਾ ਅਸੀਂ ਸਮਾਂ ਉਹਨਾਂ ਨੂੰ ਦਿੱਤਾ ਹੈ ਸੋਲਾਂ ਤਰੀਕ ਤੱਕ। ਉਹ ਫਿਰ ਮੀਟਿੰਗ ਦੇ ਵਿੱਚੋਂ ਹੀ ਉਹ ਫੈਸਲਾ ਹੋਣਾ ਸੀਗਾ, ਉਹ ਇਸੇ ਕਰਕੇ ਮਤਲਬ ਟਾਈਮ ਥੋੜ੍ਹਾ ਜਿਹਾ ਵੱਧ ਲੱਗਿਆ, ਹੋਰ ਕੋਈ ਗੱਲ ਨਹੀਂ ਸੀ।
ਡੱਲੇਵਾਲ ਸਾਹਿਬ, ਇੱਕ ਤੁਹਾਡਾ ਬਿਆਨ ਹੋਰ ਬੜਾ ਵਾਇਰਲ ਹੋ ਰਿਹਾ। ਬੀਤੇ ਦਿਨ ਤੁਸੀਂ ਫਰੀਦਕੋਟ 'ਚ ਕਿਹਾ ਸੀ ਵੀ ਹੋਰ ਤਰੀਕੇ ਨਾਲ ਵਿਰੋਧ ਕਰ ਲਿਓ, ਬਸ ਕੱਪੜੇ ਨਾ ਫਾੜਿਓ।
ਨਹੀਂ, ਇਹ ਤਾਂ ਦੇਖੋ ਸਾਡਾ ਕੀ ਹੈ, ਅਸੀਂ ਇਹ ਕਹਿੰਦੇ ਹਾਂ ਕਿ ਸਵਾਲ ਪੁੱਛੋ, ਸਵਾਲ ਤਾਂ ਅਸੀਂ ਪੁੱਛਾਂਗੇ, ਇਹ ਤਾਂ ਸਾਡਾ ਰਾਈਟ ਹੈ, ਹਰ ਵੋਟਰ ਦਾ ਰਾਈਟ ਹੈ। ਦੇਖੋ, ਤੁਸੀਂ ਸਾਡੇ ਨਾਲ ਕਮਿਟਮੈਂਟ ਕਰੀਆਂ ਨੇ, ਅੱਜ ਉਹ ਅਸੀਂ ਕਮਿਟਮੈਂਟ ਜਿਹੜੀਆਂ ਕੀਤੀਆਂ ਤੁਸੀਂ ਪੂਰੀਆਂ ਨਹੀਂ ਕੀਤੀਆਂ, ਸਵਾਲ ਤਾਂ ਕਰਾਂਗੇ। ਜਿਹੜੇ ਸਾਡੇ ਫਰੀਦਕੋਟ ਦੇ ਐਮਪੀ ਖੜੇ ਹੋਏ ਨੇ ਹੰਸਰਾਜ ਹੰਸ, ਉਹਨਾਂ ਨੇ ਤਾਂ ਇੱਕ ਉਹਨਾਂ ਦੀ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ ਜਿਹਦੇ 'ਚ ਇਹ ਕਹਿ ਰਿਹਾ ਕਿ ਮੈਂ ਤਾਂ ਛੱਕਾ ਮਾਰਨਾ ਸੀ ਮਾਰਤਾ, ਮੈਂ ਤਾਂ ਇੱਕ ਵਾਰੀ ਐਮਪੀ ਬਣਨਾ ਸੀ ਬਣ ਗਿਆ, ਬਣ ਕੇ ਵਿਖਾਤਾ, ਮੈਂ ਤਾਂ ਗੱਲ ਵਿਆਹੁਣੀ ਸੀ ਵਿਆਹਤੀ, ਹੁਣ ਆਪਾਂ ਕਿਹੜਾ ਲੋਕਾਂ ਕੋਲੇ ਜਾਣਾ ਹੈ। ਯਾਨੀ ਇਹ ਜਿਹੜੀ ਉਹਦੀ ਗੱਲ ਬੋਲ ਰਿਹਾ ਸੀ ਨਾ, ਉਹਦਾ ਉਹਦੀ ਗੱਲ 'ਚੋਂ ਇਹ ਉਹਦੀ ਨਾ ਨੀਅਤ, ਉਹਦੀ ਨੀਤੀ ਸਪਸ਼ਟ ਹੋ ਰਹੀ ਹੈ। ਤਾਂ ਫਿਰ ਸਾਡਾ ਫਰਜ਼ ਬਣਦਾ ਕਿ ਅਸੀਂ ਉਹਦੇ ਕੋਲੋਂ ਤਾਂ ਘੱਟੋ ਘੱਟ ਲਾਜ਼ਮੀ ਸਾਡੇ ਲੋਕ ਪੁੱਛਣ ਕਿ ਭਾਈ ਜੇ ਤੇਰੀ ਉਹ ਉਹ ਤੇਰੀ ਵੀਡੀਓ ਠੀਕ ਹੈ, ਤੂੰ ਕੇਵਲ ਗੱਲ ਹੀ ਵਿਆਹੁਣ ਵਾਸਤੇ ਆਇਆ, ਤੈਨੂੰ ਦੁਬਾਰਾ ਸਾਡੀ ਲੋੜ ਨਹੀਂ ਹੈ, ਤੇ ਫਿਰ ਤੂੰ ਸਾਨੂੰ ਮੂਰਖ ਬਣਾ ਰਿਹਾ ਇੱਥੇ ਆ ਕੇ ਕਾਹਦੇ ਲਈ? ਤੇ ਤੂੰ ਤਾਂ ਸਾਡੀਆਂ ਵੋਟਾਂ ਦਾ ਹੱਕਦਾਰ ਹੀ ਨਹੀਂ ਬਣਦਾ। ਤੋ ਉਹ ਗੱਲਾਂ ਨੇ ਜਿਹੜੇ ਸਵਾਲ ਅਸੀਂ ਫਿਰ ਕਹਾਂਗੇ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਹਰ ਇੱਕ ਵਰਕਰ ਨੂੰ, ਹਰ ਇੱਕ ਕਿਸਾਨ ਨੂੰ, ਹਰ ਇੱਕ ਮਜ਼ਦੂਰ ਨੂੰ, ਹਰ ਇੱਕ ਦੁਕਾਨਦਾਰ ਨੂੰ ਕਿ ਇਹਨਾਂ ਨੇ ਆਪਣੇ ਨਾਲ ਜਿਹੜੀਆਂ ਕਮਿਟਮੈਂਟਸ ਕੀਤੀਆਂ ਨੇ ਉਹ ਵਾਅਦੇ ਪੂਰੇ ਨਹੀਂ ਕੀਤੇ, ਉਹ ਸਵਾਲ ਕਰੋ, ਕਰਨੇ ਬਣਦੇ ਨੇ। ਪੁੱਛੋ ਇਹਨਾਂ ਤੋਂ ਕਿ ਭਾਈ ਉਦੋਂ ਜਦੋਂ ਤੁਸੀਂ ਆਏ ਉਦੋਂ ਕਰਜ਼ਾ ਕਿੰਨਾ ਸੀ ਭਾਰਤ ਸਿਰ, ਇਹਨਾਂ ਤੋਂ ਹੀ ਪੁੱਛੋ ਕਿ ਉਦੋਂ ਕਿੰਨਾ ਸੀ ਤੇ ਅੱਜ ਕਿੰਨਾ ਡਿਫਰੈਂਸ ਆਪਣੇ ਆਪ ਨਿਕਲ ਕੇ ਬਾਹਰ ਆ ਜਾਊਗਾ। ਇਹਨਾਂ ਤੋਂ ਪੁੱਛੋ ਕਿ ਆਹ ਜਿਹੜੀ ਸਾਡੀ ਰੇਲ ਹੈ ਤੁਹਾਡੇ ਤੋਂ ਪਹਿਲਾਂ ਤਾਂ ਆਪਣੀ ਭਾਰਤ ਦੀ ਸੀ, ਹੁਣ ਅਡਾਨੀਆਂ ਦੀ ਕਿਵੇਂ ਬਣ ਗਈ? ਸਾਡੇ ਇੰਡੀਅਨ ਏਅਰਲਾਈਨ ਕਿੱਧਰ ਚਲਿਆ ਗਿਆ? ਸਾਡੇ ਰੇਲਵੇ ਆਪਣਾ ਸੌਰੀ ਏਅਰਪੋਰਟ ਕਿੱਧਰ ਚਲੇ ਗਏ? ਸਾਡੀਆਂ ਕੋਲੇ ਦੀਆਂ ਖਾਣਾਂ ਕਿੱਧਰ ਚਲੀਆਂ ਗਈਆਂ? ਇਹ ਸਵਾਲ ਨੇ। ਬੜੀਆਂ ਸਾਡੀਆਂ ਬੰਦਰਗਾਹਾਂ ਕਿਹਦੇ ਕੋਲੇ ਚਲੀਆਂ ਗਈਆਂ? ਇਹ ਸਵਾਲ ਨੇ, ਇਹ ਪੁੱਛੋ।
ਡੱਲੇਵਾਲ ਸਾਹਿਬ, ਤੁਸੀਂ ਤੁਸੀਂ ਵਿਰੋਧ ਕਰ ਰਹੇ ਹੋ bjp ਦਾ ਖਾਸ ਤੌਰ
ਨਹੀਂ, ਵਿਰੋਧ ਨਹੀਂ ਕਰ ਰਹੇ, ਮੈਂ ਫਿਰ ਬੇਨਤੀ ਕਰਾਂ, ਅਸੀਂ ਸਵਾਲ ਕਰ ਰਹੇ ਹਾਂ। ਸਾਡੇ ਸਵਾਲ ਹੀ ਇਹੋ ਜਿਹੇ ਨੇ ਬੜੇ ਵਧੀਆ ਤੇ ਮਤਲਬ ਪੋਜ਼ਿਟਿਵ। ਅਸੀਂ ਉਹ ਸਵਾਲ ਪੁੱਛਣੇ ਨੇ, ਜੇ ਉਹ ਸਵਾਲਾਂ ਤੋਂ ਭੱਜਦੇ ਨੇ ਫਿਰ ਤਾਂ ਫਿਰ ਤਾਂ ਲੋਕਾਂ ਨੂੰ ਜੇ ਜੇ ਕੌਣ ਕੋਈ ਕਵੇ ਵੀ ਭਾਈ ਵਾਅਦਾ ਕੀਤਾ ਸੀ, ਵੋਟਾਂ ਤਾਂ ਲੈ ਲਈਆਂ ਤੁਹਾਡੀਆਂ, ਹੁਣ ਅਸੀਂ ਤੁਹਾਡੇ ਸਵਾਲਾਂ ਸੂਲਾਂ ਦੇ ਜਵਾਬ ਨਹੀਂ ਦੇਣੇ, ਫਿਰ ਤਾਂ ਫਿਰ ਤਾਂ ਵਿਰੋਧ ਦਾ ਤੇ ਕਾਲੀਆਂ ਝੰਡੀਆਂ ਵਿਖਾਉਣ ਦਾ ਸਾਡਾ ਰਾਈਟ ਬਣ ਜਾਂਦਾ ਹੈ।
ਉਹੀ ਮਤਲਬ ਕਾਲੀ ਝੰਡੀਆਂ ਵਿਖਾ ਕੇ ਤੁਸੀਂ ਰੋਸ ਕਰ ਰਹੇ ਹੋ ਜਾਂ ਵਿਰੋਧ, ਗੱਲ ਇੱਕ ਹੀ ਹੈ। ਦੂਸਰੇ ਪਾਸੇ ਇਹ ਰੈਲੀ, ਫਿਰ ਹੱਕ ਕਿਹਦੇ ਚੋਂ, ਕਿਹੜੀ ਪਾਰਟੀ ਤੁਹਾਨੂੰ ਲੱਗਦਾ ਵੀ ਤੁਹਾਡਾ ਸਵਾਰ ਸਕਦੀ ਹੈ, ਤੁਹਾਡੇ ਮੁੱਦੇ ਅੱਗੇ ਲੈ ਕੇ ਆ ਸਕਦੀ?
ਨਹੀਂ, ਅਸੀਂ ਸਾਡੇ ਹੱਕ 'ਚ ਸਾਡੇ ਹੱਕ 'ਚ ਅੱਜ ਤੱਕ ਕੋਈ ਪਾਰਟੀ ਨਹੀਂ, ਅਗਰ ਇਹਨੂੰ ਵੇਖਣਾ ਹੋਵੇ ਤਾਂ।
congress ਨੇ ਉਸ ਵੇਲੇ ਉੱਨੀ ਸੌ ਚੁਰਾਨਵੇਂ 'ਚ ਗੈਟ ਸਾਈਨ ਕੀਤਾ, ਜੋ ਸਾਡੀ ਮੌਤ ਦਾ ਕਾਰਨ ਬਣ ਰਿਹਾ। congress ਦੇ ਸਮੇਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਸੰਨ ਦੋ ਹਜ਼ਾਰ ਛੇ ਚ ਆਈ, ਚੌਦਾਂ ਤੱਕ ਸੱਤਾ ਤੇ ਰਹੇ, ਲਾਗੂ ਨਹੀਂ ਕੀਤੀ। ਅੱਗੇ ਆ ਜਾਓ bjp, ਇਹਨਾਂ ਨੇ ਮਾਂ ਦੇ ਪੁੱਤਾਂ ਨੇ ਆਉਂਦਿਆਂ ਸਾਰ ਪਹਿਲਾਂ ਇਹ ਵਾਅਦਾ ਕੀਤਾ ਸੀ ਆਪਣੇ ਨਾਲ ਕਿ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ, ਲੇਕਿਨ ਪੰਦਰਾਂ ਦੇ ਵਿੱਚ ਜਾ ਕੇ ਸੁਪਰੀਮ ਕੋਰਟ 'ਚ ਮੁੱਕਰ ਕੇ ਕਹਿੰਦੇ ਨਹੀਂ ਲਾਗੂ ਕਰ ਸਕਦੇ। ਫਿਰ ਇਹਨਾਂ ਦੇ ਮੰਤਰੀ ਨੇ ਕਿਹਾ, ਬਿਆਨ ਦਿੱਤਾ, ਉਹ ਕਹਿੰਦਾ ਜਿਹੜੀ ਵੀ ਸਟੇਟ ਆਪਦੇ ਕਿਸਾਨਾਂ ਨੂੰ ਉਹਨਾਂ ਦੀ ਫਸਲ ਦੇ ਉੱਤੇ ਬੋਨਸ ਅਨਾਉਂਸ ਕਰੇਗੀ, ਅਸੀਂ ਉਹਨੂੰ ਉਹਦੀ ਉਹਦੀ ਫਸਲ ਨਹੀਂ ਚੱਕਾਂਗੇ। ਇਹਦਾ ਮਤਲਬ ਚਿਹਰਾ ਇੱਥੇ ਵੀ ਨੰਗਾ ਹੋ ਗਿਆ। ਦੋ ਹਜ਼ਾਰ ਦੇ ਵਿੱਚ, ਸੰਨ ਦੋ ਹਜ਼ਾਰ ਚ ਐਗਰੀਕਲਚਰ ਪਾਲਿਸੀ ਆਉਂਦੀ ਹੈ, ਸਰਕਾਰ ਕਿਹਦੀ ਹੈ ਉਸ ਵੇਲੇ? ਅਟਲ ਬਿਹਾਰੀ ਵਾਜਪਾਈ ਜੀ ਦੀ। ਤੇ ਇਹਦਾ ਮਤਲਬ ਕਲੀਅਰ ਹੈ, ਸਾਫ਼ ਹੈ। ਹੁਣ ਅਗਲਾ ਆਜੋ ਅਗਲੇ ਪਾਸੇ, ਜਿਹੜੀਆਂ ਖੇਤਰੀ ਪਾਰਟੀਆਂ ਨੇ, ਖੇਤਰੀ ਪਾਰਟੀਆਂ ਦੇ ਵਿੱਚੋਂ ਸਾਡੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਤਿੰਨ ਕਾਨੂੰਨ ਆਏ ਸਾਡੇ ਖਿਲਾਫ ਤੇ ਸਾਡਾ ਸ਼੍ਰੋਮਣੀ ਅਕਾਲੀ ਦਲ ਪੂਰਾ ਜ਼ੋਰ ਲਾਉਂਦਾ ਰਿਹਾ ਵੀ ਇਹ ਤਾਂ ਕਾਨੂੰਨ ਬਹੁਤ ਵਧੀਆ ਨੇ, ਕਿਸਾਨਾਂ ਨੂੰ ਸਮਝਾਉਣ ਦਾ ਯਤਨ ਕਰਦੇ ਰਹੇ, ਪ੍ਰੈਸ ਕਾਨਫਰੰਸਾਂ ਕਰਕੇ ਕਹਿੰਦੇ ਰਹੇ, ਤੇ ਹੋਇਆ। ਹੁਣ ਆਜੋ ਉਦੋਂ ਅਗਲਿਆਂ ਦੀ ਗੱਲ, ਜਿਹੜੇ ਤਿੰਨ ਕਾਨੂੰਨ ਸਾਡੀ ਮੰਡੀ ਖਤਮ ਕਰਨ ਦਾ ਇੱਕ ਛੜਯੰਤਰ ਸੀ, ਉਹੀ ਛੜਯੰਤਰ ਆ ਹੁਣ ਵਾਲੀ ਸਰਕਾਰ ਨੇ ਸ਼ੈਲੋਜ਼ ਨੂੰ ਮੰਡੀਆਂ ਘੋਸ਼ਿਤ ਕਰਕੇ ਤੇ ਸਾਡੀਆਂ ਮੰਡੀਆਂ ਨੂੰ ਬਰਬਾਦ ਕਰਨ ਵਾਲੇ ਪਾਸੇ ਉਸ ਰਾਹ ਤੇ ਤੁਰੇ। ਇੱਕ ਤਾਂ ਹੁੰਦਾ ਮੰਡੀ ਘੋਸ਼ਿਤ ਕਰ ਦੇਣਾ, ਇਹਦੇ 'ਚ ਇਹਨਾਂ ਨੇ ਤੇ ਇਹ ਵੀ ਨੋਟੀਫਿਕੇਸ਼ਨ ਕਰਤਾ ਸੀਗਾ ਕਿ ਇਹਦੀ ਪ੍ਰੋਸੈਸਿੰਗ ਵੀ ਤੁਸੀਂ ਕਰੋਗੇ, ਇਹਦੀ ਸਟੋਰੇਜ ਵੀ ਤੁਸੀਂ ਕਰੋਗੇ ਤੇ ਇਹਦੀ ਵੇਚੋਗੇ ਵੀ ਤੁਸੀਂ। ਇਹਦਾ ਮਤਲਬ ਉਹਨਾਂ ਦੇ ਹੱਥ 'ਤੇ ਸਾਰਾ ਕੁਝ ਕਰਤਾ ਸੀ। ਸੋ ਇਹ ਉਹੀ ਤਿੰਨ ਕਾਨੂੰਨ ਹੈ ਜਿਹੜੇ ਉਹ ਪਹਿਲਾਂ ਭਾਜਪਾ ਲਿਆ ਰਹੀ ਸੀ, ਅੱਜ ਇਹਨਾਂ ਨੇ ਪੰਜਾਬ 'ਚ ਲਾਗੂ ਕਰਨ ਵਾਲੀ ਗੱਲ ਕਰਤੀ ਸੀ। ਸੋ ਸਾਡੇ ਨੂੰ ਇਹਨਾਂ ਗੱਲਾਂ ਤੋਂ ਪਤਾ ਲੱਗਦਾ ਹੈ ਕਿ ਲੋਕਾਂ ਦੇ ਪੱਖ 'ਚ ਕੋਈ ਨਹੀਂ ਹੈ। ਹਾਂ, ਲੋਕਾਂ ਦੇ ਪੱਖ 'ਚ ਤਾਂ ਅੰਦੋਲਨ ਹੈ, ਲੋਕਾਂ ਨੂੰ ਇਕੱਠੇ ਹੋ ਕੇ ਆਪਦੀ ਆਵਾਜ਼ ਬੁਲੰਦ ਰੱਖਣੀ ਪਏਗੀ, ਜਾਗਦੇ ਰਹਿਣਾ ਪਏਗਾ। ਇੱਕ ਕਹਾਵਤ ਹੈ ਬਹੁਤ ਪੁਰਾਣੀ ਬਜ਼ੁਰਗਾਂ ਦੀ ਕਿ ਭਾਈ ਸੁੱਤਿਆਂ ਦੀਆਂ ਕੱਟੇ ਦਿੰਦੀਆਂ, ਜਾਗਦਿਆਂ ਦੀਆਂ ਇਕੱਠੀਆਂ ਦਿੰਦੀਆਂ। ਸੋ ਸਾਨੂੰ ਜਾਗਦੇ ਰਹਿਣਾ ਪਏਗਾ। ਅਗਰ ਅਸੀਂ ਆਪਦਾ ਭਵਿੱਖ ਬਚਾਉਣਾ ਹੈ, ਆਪਦੇ ਬੱਚੇ ਬਚਾਉਣੇ ਹੈ, ਤੇ ਸਾਨੂੰ ਆਪਦੀਆਂ ਅੱਖਾਂ ਖੋਲ੍ਹ ਕੇ ਰੱਖਣੀਆਂ ਪੈਣੀਆਂ, ਕੰਨ ਖੋਲ੍ਹ ਕੇ ਰੱਖਣੇ ਪੈਣਗੇ।
ਮੇਰਾ ਆਖਰੀ ਸਵਾਲ ਹੈ ਡੱਲੇਵਾਲ ਸਾਹਿਬ, ਅੱਜ ਇੱਕ ਪ੍ਰੈਸ ਕਾਨਫਰੰਸ ਹੋਈ ਆ, ਰਜੇਵਾਲ ਸਾਹਿਬ ਉਹਨਾਂ ਨੇ ਨਾ ਇੱਕ ਕੁਐਸਚਨਰੀ ਜਿਹੜੀ ਕੀਤੀ ਗਿਆਰਾਂ ਗਿਆਰਾਂ ਕੁਐਸਚਨਾਂ bjp ਕੋ ਪੁੱਛਣ ਵੱਲੋਂ, ਉਹਦੇ ਵਿੱਚ ਨਾਲ ਗੱਲਬਾਤ ਹੋਈ ਆ। ਉਹ ਕਹਿੰਦੇ ਵੀ ਇੱਕ ਨਾ ਇੱਕ ਦਿਨ ਕਿਸਾਨਾਂ ਨੂੰ ਇਕੱਠੇ ਹੋਣਾ ਪੈਣਾ ਸੀ, ਆਪਸੀ ਸਾਡੇ ਮਤਭੇਦ ਕੋਈ ਖਾਸ ਨਹੀਂ ਹੈ, ਅਸੀਂ ਇਕੱਠੇ ਹੋਵਾਂਗੇ। ਤੁਹਾਡੀ ਕੀ ਰਾਏ ਹੈ, ਇਹ ਕਦੋਂ ਹੋਵੇਗਾ? ਕਿਉਂਕਿ ਆਮ ਤੌਰ ਤੇ ਲੋਕਾਂ ਦੇ ਵਿੱਚ ਵੀ ਔਰ ਖਾਸ ਤੌਰ ਤੇ ਸਿਆਸਤਦਾਨਾਂ ਵਿੱਚ ਵੀ ਇਹ ਵੀ ਚਰਚਾ ਹੈ ਵੀ ਇਹ ਆਪਸੀ ਇਕੱਠੇ ਨਹੀਂ ਹੈ ਤੇ ਮੰਗਾਂ ਕਿੱਦਾਂ ਮਨਾਉਣਗੇ?
ਸਵਾਲ ਇਹ ਹੈ, ਅਸੀਂ ਉਹਨਾਂ ਮੁੱਦਿਆਂ ਦੇ ਉੱਤੇ ਹੀ ਅਸੀਂ ਸਵਾਲ ਕਰ ਰਹੇ ਹਾਂ, ਉਹਨਾਂ ਮੁੱਦਿਆਂ ਤੇ ਉਹਨਾਂ ਨੇ ਸਵਾਲ ਕਰਨੇ ਸ਼ੁਰੂ ਕਰ ਲਏ, ਫਿਰ ਹਜੇ ਵੱਖ ਤੁਹਾਨੂੰ ਕੀ ਨਜ਼ਰ ਆ ਰਿਹਾ ਹੈ? ਫਿਰ ਤਾਂ ਸਾਡੇ ਮੁੱਦਿਆਂ ਦੇ ਤੇ ਆਵਾਜ਼ ਦੋਨੋਂ ਉਠਾ ਰਹੇ ਹਾਂ ਨਾ, ਫਿਰ ਕੀ ਦਿੱਕਤ ਹੈ? ਕੋਈ ਜ਼ਰੂਰੀ ਤਾਂ ਨਹੀਂ ਵੀ ਅਸੀਂ ਇੱਕੋ ਬਿਸਤਰੇ 'ਚ ਪੈ ਕੇ ਹੀ ਇਕੱਠੇ ਹਾਂ।
ਅਸੀਂ ਅਲੱਗ-ਅਲੱਗ ਆਪਦੇ ਪ੍ਰੋਗਰਾਮ ਦੇ ਕੇ ਅਸੀਂ ਅਗਰ ਇੱਕੋ ਗੱਲ ਦੇ ਉੱਤੇ ਲੜਾਈ ਦੇ ਰਹੇ ਹਾਂ, ਅਸੀਂ ਫਿਰ ਵੀ ਇਕੱਠੇ ਹਾਂ, ਨੋ ਪ੍ਰੋਬਲਮ। ਅਸੀਂ ਜੇਕਰ ਜਿਹੜਾ ਵੀ ਬੰਦਾ ਅੱਜ ਦੇਸ਼ ਦੇ ਕਿਸਾਨ ਦਾ ਹਿਤੈਸ਼ੀ ਹੈ, ਕਿਸਾਨ ਨੂੰ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲੈ ਕੇ ਦੇਣੀ ਚਾਹੁੰਦਾ ਹੈ, ਕਿਸਾਨ ਨੂੰ ਦਾ ਕਰਜ਼ ਮੁਕਤੀ ਕਰਾਉਣੀ ਚਾਹੁੰਦਾ ਹੈ, ਕਿਸਾਨ ਨੂੰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਲੈ ਕੇ ਦੇਣਾ ਚਾਹੁੰਦਾ ਹੈ, ਉਹ ਉਹਨਾਂ ਨੂੰ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਹੌਲੀ ਹੌਲੀ ਆਪਦੇ ਆਪਦੇ ਢੰਗ ਨਾਲ ਭਾਵੇਂ ਲੜਾਈ ਲੜਨ, ਉਹਨਾਂ ਨੂੰ ਇਹ ਲੜਾਈ ਲੜਨੀ ਪਏਗੀ।
ਬਿਲਕੁਲ ਬਿਲਕੁਲ।
ਧੰਨਵਾਦ।
ਤਾਂ ਤਾਂ ਤਮਾਮ ਮੁੱਦੇ ਸੀਗੇ ਅੱਜ ਮੀਟਿੰਗ ਦੇ ਵਿੱਚ, ਕੀ ਖਾਸ ਨਿਕਲ ਕੇ ਆਇਆ? Jagjit Singh Dallewal ਉਹਨਾਂ ਨਾਲ ਗੱਲਬਾਤ ਹੋਈ ਹੈ ਔਰ ਇਹ ਵੀ ਸਪਸ਼ਟ ਕੀਤਾ ਹੈ ਕਿ ਕਿਹੜੀ ਸਰਕਾਰ ਦੇ ਉਹ ਹੱਕ ਦੇ ਵਿੱਚ ਨੇ, ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀ ਸਰਕਾਰ ਉਹਨਾਂ ਨੂੰ ਚਾਹੀਦੀ ਹੈ ਜਾਂ ਕਿਸ ਤਰੀਕੇ ਦੇ ਨਾਲ ਉਹ ਇਕੱਤਰ ਹੋਣਗੇ ਔਰ ਆਪਣੀਆਂ ਮੰਗਾਂ ਜਿਹੜੀਆਂ ਉਹ ਮਨਾਉਣਗੇ। ਕੈਮਰਾ ਪਰਸਨ ਸੁਮਿਤ ਦੇ ਨਾਲ ਮਨਜੋਤ ਕੰਗ, Dainik Savera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।